ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ dainiksavera ਟੀਵੀ। ਤੇ ਫਿਲਮ ਮੀਆਂ ਬੀਬੀ ਰਾਜੀ ਕੀ ਕਰਨਗੇ ਭਾਜੀ ਦੇਖ ਕੇ ਅਸੀਂ ਬਾਹਰ ਆਏ ਹਾਂ। ਸੋ ਫਿਲਮ ਪੂਰੀ ਦੀ ਪੂਰੀ ਜਦੋਂ ਡਾਇਰੈਕਟਰ ਦੇ ਕੋਲ ਪਹੁੰਚਦੀ ਹੈ, ਪਹੁੰਚਦੀ ਹੈ ਹਿੰਦੀ ਲੈਂਗੁਏਜ ਦੇ ਵਿੱਚ। ਸੋ ਫਿਲਮ ਨੂੰ ਟਰਾਂਸਲੇਟ ਕੀਤਾ ਹੈ ਅੱਜ ਐਸੋਸੀਏਟ ਡਾਇਰੈਕਟਰ ਹੈਗੇ ਨੇ ਮੇਰੇ ਨਾਲ ਕਰਨ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਔਰ ਬਹੁਤ ਅੱਛੇ actor ਵੀ ਹੈ ਕਰਨ। ਬਹੁਤ ਬਹੁਤ ਸਵਾਗਤ ਹੈ ਤੁਹਾਡਾ।
Thank you ਜੀ, thank you dainiksavera ਜੀ, thank you Manpreet ਜੀ।
ਜੀ। ਸੋ ਕਰਨ, ਬੜਾ ਵੱਡਾ ਚੈਲੰਜ ਸੀਗਾ ਹੈ ਨਾ, ਹਿੰਦੀ 'ਚ ਤੁਹਾਡੇ ਕੋਲ Script ਪਹੁੰਚਦੀ ਆ, ਪਹਿਲਾਂ ਤਾਂ ਪਹਿਲੀ ਗੱਲ ਤਾਂ ਹਿੰਦੀ ਦੇ ਸ਼ਬਦ ਹੀ ਇੰਨੇ ਔਖੇ ਹੁੰਦੇ ਆ ਵੀ ਉਹਨੂੰ ਟਰਾਂਸਲੇਟ ਕਿਵੇਂ ਕੀਤਾ ਤੁਸੀਂ ਪੰਜਾਬੀ 'ਚ? ਪਹਿਲਾਂ ਤਾਂ ਐਕਸਪੀਰੀਅੰਸ ਸ਼ੇਅਰ ਕਰੋ।
ਯਾਰ ਐਕਸਪੀਰੀਅੰਸ ਵਾਕਈ ਨਾ, ਮਤਲਬ ਮੇਰਾ ਇਹ ਸੀਗਾ ਕਿ ਹਿੰਦੀ ਦੇ ਵੈਸੇ ਹੀ ਵਰਡ ਵੀ ਬਹੁਤ ਔਖੇ ਸੀਗੇ ਕਿ ਮੈਂ ਕਿਹਾ ਯਾਰ ਮੈਂ ਕਰਾਂਗਾ ਕਿਵੇਂ, ਮੈਂ ਹਾਂ ਤਾਂ ਕਹਿਤੀ, ਮੈਂ ਫਸ ਗਿਆ। ਮੈਂ ਕਿਹਾ ਯਾਰ ਹਿੰਦੀ ਤੋਂ ਪੰਜਾਬੀ, ਮੈਂ ਪੰਜਾਬੀ ਤਾਂ ਚਲੋ ਆਪਾਂ ਨੂੰ ਆਉਂਦੀ ਆਉਂਦੀ ਹੈ, ਲੇਕਿਨ ਮੈਂ ਵੀ ਰੱਬ ਦਾ ਨਾਂ ਲੈ ਕੇ ਕਰ ਦਿੱਤਾ। ਮੈਂ ਕਿਹਾ ਚੱਕ ਦਿਓ ਫੱਟੇ, ਮੈਂ ਜਾ ਕਰ ਦਿਆਂਗੇ ਪੰਜਾਬੀ ਆਪਾਂ, ਮਤਲਬ ਕਰਤੀ ਸੀ। ਮਤਲਬ ਬਹੁਤ ਅੱਛਾ ਲੱਗਿਆ, ਮਤਲਬ ਸਾਰਿਆਂ ਨੇ ਅੱਛਾ ਕੰਮ ਕੀਤਾ ਇਸ ਫਿਲਮ ਦੇ ਵਿੱਚ।
ਸੋ ਪਹਿਲੀ ਵਾਰ ਕੀਤਾ ਤੁਸੀਂ ਇਹ ਵੀ ਟਰਾਂਸਲੇਸ਼ਨ ਵਾਲਾ ਇਸ ਵਾਰ?
ਇਹ ਮੇਰਾ ਪਹਿਲੀ ਵਾਰੀ ਸੀਗਾ।
ਸੋ ਫਿਲਮ ਜਦੋਂ ਬਣ ਰਹੀ ਹੈ, ਤੁਸੀਂ ਸਾਰੀ ਬਣਦੀ ਫਿਲਮ ਵੀ ਦੇਖਦੇ ਹੋ ਹੈ ਨਾ, ਕਿ ਜਦ ਜਿਸ ਤਰ੍ਹਾਂ ਤੁਸੀਂ ਟਰਾਂਸਲੇਸ਼ਨ ਕਰਕੇ ਉਹਨਾਂ ਨੂੰ ਦਿੱਤੀ, ਜੋ ਥਾਟਸ ਦੇ ਨਾਲ ਤੁਸੀਂ ਟਰਾਂਸਲੇਟ ਕੀਤਾ, ਉਹ ਥਾਟਸ ਤੁਹਾਡੇ ਡਿਲੀਵਰ ਹੋਏ ਪ੍ਰੋਪਰ?
ਪੂਰੇ ਡਿਲੀਵਰ ਹੋਏ, ਸਾਰਿਆਂ ਨੇ ਬਹੁਤ ਸੋਹਣਾ ਕੰਮ ਕੀਤਾ। ਮਤਲਬ ਮੈਂ ਜਿਵੇਂ ਆਪਣੇ ਇਸ ਫਿਲਮ ਦੇ ਜੋ ਪ੍ਰੋਡਿਊਸਰਸ ਨੇ ਹੈ ਨਾ, ਉਹ ਵੀ actor ਨੇ ਵਿੱਚ, ਤੁਸੀਂ ਦੇਖਿਆ ਹੋਣਾ ਡਾਕਟਰ ਅਨਿਲ ਕੇ ਮਹਿਤਾ ਐਂਡ ਸਨੇਹ ਮਹਿਤਾ ਜੀ, ਉਹ ਯਾਰ ਉਹਨਾਂ ਨੇ ਇੰਨਾ ਸੋਹਣਾ ਕੰਮ ਕੀਤਾ। ਯੁਵਰਾਜ ਭਾਈ ਤਾਂ ਹੈ ਹੀ ਘੈਂਟ, ਔਰ ਸ਼ਹਿਨਾਜ਼ ਸਹਿਰ ਜੀ ਖੂਬਸੂਰਤ, ਇੰਨਾ ਸੋਹਣਾ ਕੰਮ ਕੀਤਾ ਉਹਨਾਂ ਨੇ। ਦੀਪਕ ਰਾਜਾ, ਪਰਮਵੀਰ, ਬਨਵਾਰੀ ਝੋਲ, ਦਿਨੇਸ਼ ਕੁਮਾਰ, ਇੰਨੇ ਸੋਹਣੇ ਸੋਹਣੀ ਹਸਤੀਆਂ ਨੇ ਕੰਮ ਕੀਤਾ। ਉਹ ਸਾਰਿਆਂ ਨੇ ਆਪਣਾ ਬਾਖੂਬੀ ਕਰੈਕਟਰ ਨਿਭਾਇਆ ਉਹ ਇਸ ਫਿਲਮ ਦੇ ਵਿੱਚ, ਮਤਲਬ ਕਮਾਲ ਕਰਤੀ ਸਾਰਿਆਂ ਨੇ।
ਬਿਲਕੁਲ। ਸੋ ਇਹ ਫਿਲਮ ਜਿਹੜੀ ਅਸੀਂ ਦੇਖ ਕੇ ਅੱਜ ਬਾਹਰ ਆਏ ਹਾਂ, ਇਹ ਫਿਲਮ ਸਿਨੇਮਾ ਘਰਾਂ ਦੇ ਵਿੱਚ ਲੱਗ ਗਈ, ਤੁਸੀਂ ਵੀ ਹੁਣ ਜ਼ਰੂਰ ਦੇਖਣ ਜਾਣਾ ਹੈ। ਸੋ ਐਕਸਪੀਰੀਐਂਸਸ ਕੁਝ ਮੂਵੀ ਦੇ ਸੈੱਟ ਤੋਂ ਸ਼ੇਅਰ ਕਰਨਾ ਚਾਹੁੰਦੇ ਹੋ ਸਾਡੇ ਨਾਲ?
ਅਸੀਂ ਤਾਂ ਸੈੱਟ 'ਤੇ ਕਾਮੇਡੀ ਕੀਤੀ ਹੈ, ਮਤਲਬ ਸੈੱਟ 'ਤੇ ਸਾਨੂੰ ਇਹ ਲੱਗਿਆ ਹੀ ਨਹੀਂ ਕਿ ਅਸੀਂ ਇੱਕ ਸ਼ੂਟ ਕਰ ਰਹੇ ਸੀ ਯਾਰ, ਇੱਕ ਫੈਮਿਲੀ ਟ੍ਰਿਪ 'ਤੇ ਆ ਯਾਰ। ਮਤਲਬ ਇਹ ਕੀ ਆ, ਯੁਵਰਾਜ ਭਾਜੀ ਯਾਰ, ਇਹ ਭਾਜੀ ਗਾਣਾ ਗਾ ਰਹੇ ਹੈ, ਇੱਧਰੋਂ ਪਰਮਵੀਰ ਜੀ ਆ ਰਹੇ, ਉਹ ਵੀ ਗਾਣਾ ਗਾ ਰਹੇ ਹੈ, ਇਹ ਉਹ ਇੱਦਾਂ ਦਾ। ਇਹ ਬਹੁਤ ਹੀ ਅੱਛਾ ਸੀਗਾ, ਇਹ ਟ੍ਰਿਪ ਸੀਗਾ ਸਾਡਾ ਬੰਬੇ ਦਾ, ਬਹੁਤ ਹੀ ਸੋਹਣਾ। ਮਤਲਬ ਅਸੀਂ ਸਾਨੂੰ ਲੱਗਿਆ ਨਹੀਂ ਸ਼ੂਟ ਹੈ ਇਹ, ਇਹ ਸ਼ੂਟ ਹੁੰਦਾ ਨਾ ਓ ਯਾਰ ਵੈਨਿਟੀ ਖੋਲੀਏ, ਇਹ ਕਰੋ ਉਹ ਕਰੋ, ਇੱਦਾਂ ਦਾ ਕੁਛ ਵੀ ਨਹੀਂ ਸੀਗਾ। ਆਰਾਮ ਨਾਲ ਚਿੱਲ ਕੀਤਾ ਸਾਰਿਆਂ ਨੇ।
ਸੋ ਹੁਣ ਕੀ ਕੁਝ ਨਵਾਂ ਅੱਗੇ ਆ ਰਿਹਾ, ਤੁਹਾਡੇ ਆਪਣੇ ਪ੍ਰੋਜੈਕਟਸ ਕਿਹੜੇ ਆ ਰਹੇ ਆ ਔਰ ਕੀ ਕੁਝ ਹੋਰ ਤੁਸੀਂ ਲੈ ਕੇ ਆ ਰਹੇ ਹੋ?
ਵੈਸੇ ਹੁਣੇ ਇੱਕ ਮੇਰਾ ਐਜ਼ ਐਨ ਡਾਇਰੈਕਟਰ ਗਾਣਾ ਲਾਂਚ ਹੋਇਆ ਅਤੇ ਉਹ ਮੇਰਾ ਹੈਗਾ ਕੋਂਕਣੀ ਲੈਂਗੁਏਜ ਪਰ। ਮੈਂ ਪ ਪੰਜਾਬੀ, ਹਿੰਦੀ, ਕੋਂਕਣੀ ਉਹ ਸਾਰਾ ਆਪਾਂ ਕਰ ਲਈਦਾ। ਅਤੇ ਅੱਗੇ ਇੱਕ ਫਿਲਮ ਆ ਰਹੀ ਮੇਰੀ ਐਜ਼ ਐਨ actor, ਅਤੇ ਮਤਲਬ ਉਹਦਾ ਹਿੱਟ ਹੈ ਜੀ, ਹਿੱਟ ਹੈ ਜੀ, ਹਿੱਟ ਹੈ। ਹੋਰ ਵੀ ਬਹੁਤ ਸਾਰੀਆਂ ਨੇ, ਮਤਲਬ ਵੱਡੇ ਵੱਡੇ ਕਲਾਕਾਰਾਂ ਨੇ, ਬਹੁਤ ਸੋਹਣੀ ਸੋਹਣੀ ਫਿਲਮਾਂ ਆ ਰਹੀਆਂ ਅਤੇ ਦਰਸ਼ਕਾਂ ਨੂੰ ਮਤਲਬ ਬਹੁਤ ਹੀ ਮਜ਼ਾ ਆਏਗਾ ਉਹ ਫਿਲਮਾਂ ਦੇਖ ਕੇ ਵੀ। ਸਭ ਤੋਂ ਪਹਿਲਾਂ ਤਾਂ ਸਾਡੀ ਮੂਵੀ ਦੇਖੋ, ਮੀਆਂ ਬੀਵੀ ਰਾਜ਼ੀ ਕੀ ਕਰਨਗੇ ਭਾਜੀ। ਸਾਨੂੰ ਪਿਆਰ ਦਿਓ ਪਲੀਜ਼, ਸਵੇਰੇ ਨਹਾ ਧੋ ਕੇ ਮੰਦਰ ਗੁਰਦੁਆਰਾ ਮੱਥਾ ਟੇਕ ਕੇ ਤੁਸੀਂ ਜ਼ਰੂਰ ਜਾਓ।
Thank you so much Karan, thank you.
Thank you Manpreet ji.